ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਤੁਹਾਡੇ ਲਈ ਆਪਾਂ ਸੂਟ ਲੈ ਕੇ ਆਏ ਫਿਰ ਤੋਂ ਇੱਕ ਵਾਰੀ ਬਹੁਤ ਜ਼ਿਆਦਾ ਸੋਹਣੇ ਤੇ ਘੈਂਟ ਘੈਂਟ, ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਦੇ ਨਾਲ।
ਹਾਂਜੀ
ਰੇਟ ਆਊਗਾ ਪਹਿਲੇ ਜਿਹੜੇ ਪੰਜ ਚਾਰ ਸੂਟ ਨੇ ਉਹਨਾਂ ਦਾ ਸਾਢੇ ਚਾਰ ਸੌ ਰੁਪਈਆ, ਬਾਕੀਆਂ ਦਾ ਆਊਗਾ ਚਾਰ ਸੌ ਪਝੱਤਰ ਰੁਪਈਏ। ਬਹੁਤ ਘੈਂਟ ਪ੍ਰਿੰਟ ਜੇ, ਵੀਡੀਓ ਦੇ ਐਂਡ ਤੱਕ ਵੇਖਿਓ, ਸਕਿਪ ਨਾ ਕਰਿਓ, ਮਿਸ ਨਾ ਕਰਿਓ। ਐਂਡ ਹੀ ਕਰਾਤੀ ਜੇ ਕਾਟਨ ਦੇ ਸੂਟਾਂ ਦੀ।
ਹਾਂਜੀ, ਆਹ ਸਾਡਾ ਪਹਿਲਾ ਸੂਟ ਬਹੁਤ ਸੋਹਣਾ।
ਇਹ ਹੈਗਾ ਜੇ ਪਹਿਲਾ ਸੂਟ, ਇਹ ਹੈਗੀ ਜੇ ਕ੍ਰਸ਼ ਕਾਟਨ। ਇਹ ਕਾਟਨ ਕਿਹੜੀ ਹੈ ਜੀ? ਇਹ ਕ੍ਰਸ਼ ਕਾਟਨ ਹੈ। ਇਹਦੇ ਵਿੱਚ ਥੋੜੇ ਜਿਹੇ ਰਿੰਕਲ ਰਹਿੰਦੇ ਆ ਤੇ ਇਹ ਮਿਕਸ ਜੀ ਹੁੰਦੀ ਜੇ, ਸਿੰਥੈਟਿਕ ਮਿਕਸ ਥੋੜਾ ਜਿਹਾ ਜਿੱਦਾਂ ਹੁੰਦਾ ਕਾਟਨ ਮਿਕਸ, ਪਿਓਰ ਕਾਟਨ ਨਹੀਂ ਜੇ।
ਹੂੰ
ਪਲੀਜ਼ ਇਸ ਗੱਲ ਦਾ ਖਿਆਲ ਰੱਖਿਓ ਕਸਟਮਰ। ਬਿਨਾਂ ਦੁਪੱਟੇ ਤੋਂ ਜੇ, ਰੇਟ ਹੈਗਾ ਜੇ ਚਾਰ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਇਹ ਸੂਟਾਂ ਦੀ ਕੋਟ ਸੈਟ, ਡਰੈਸ ਜੋ ਮਰਜ਼ੀ ਬਣਾ ਸਕਦੇ ਆ।
ਜੋ ਮਰਜ਼ੀ ਬਣਾ ਸਕਦੇ ਜੇ। ਇਹਦੀ ਫਰੋਕ ਡਰੈਸ ਬਣੀ ਆ, ਮੇਰੇ ਕੋਲ ਫੋਟੋਆਂ ਹੈਗੀਆਂ, ਮੈਂ ਤੁਹਾਨੂੰ ਉਹ ਵੀ ਸੈਂਡ ਕਰ ਦੂੰਗਾ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਇਹਨਾਂ ਦਾ ਜੇ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਏ, ਬਿਨਾਂ ਦੁਪੱਟੇ ਤੋਂ, shipping free, crush cotton.
ਤੇ ਤੱਕ ਨੈਕਸਟ ਕਲਰ ਬਹੁਤ ਸੋਹਣਾ।
Cotton ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਵਧੀਆ, ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦੇ ਜੇ ਸੂਟ। ਤੇ ਬੇਸ ਜਿਹੜਾ ਜੇ ਇਹਨਾਂ ਦਾ ਥੋੜਾ ਜਿਹਾ ਮਿਕਸ ਟਾਈਪ ਜੇ, ਇਹ ਗੱਲ ਦਾ ਖਿਆਲ ਰੱਖਿਓ।
ਇਹ ਵਿੱਚ ਆ ਗਿਆ ਬਹੁਤ ਸੋਹਣਾ ਕਲਰ।
ਆ ਲਓ ਜੀ,
ਇਹਦੇ ਸਾਰੇ ਚਾਰ ਕਲਰ ਹਨ, ਚਵੇਂ ਕਲਰ ਬਹੁਤ ਸੋਹਣੇ ਨੇ।
ਚਾਰੇ ਕਲਰ ਹੀ ਐਂਡ ਕਰਾਉਣ ਵਾਲੇ ਆ। ਆ ਲਓ ਜੀ, ਬਿਨਾਂ ਦੁਪੱਟੇ ਤੋਂ ਜੇ।
ਤੇ ਲਾਸਟ ਕਲਰ ਬਹੁਤ ਸੋਹਣਾ।
ਆ ਲਓ ਜੀ, ਐਂਡ ਕਲਰ ਤੇ ਐਂਡਲੈਸ ਕਲਰ। ਇਹ ਹੈਗੇ ਸੀਗੇ ਚਾਰ ਸੌ ਤੇ ਪੰਜਾਹ ਰੁਪਈਆਂ ਦੇ ਸੂਟ ਬਿਨਾਂ ਦੁਪੱਟੇ ਤੋਂ ਕ੍ਰਸ਼ ਕਾਟਨ ਦੇ ਵਿੱਚ। ਤੇ ਹੁਣ ਜਿਹੜਾ ਸਟਾਕ ਸ਼ੁਰੂ ਹੋਇਆ ਜੇ, ਇਹ ਹੈਗਾ ਜੇ ਕਾਟਨ, ਤੇ ਇਹਦਾ ਰੇਟ ਹੈਗਾ ਜੇ ਚਾਰ ਸੌ ਤੇ ਪਝੱਤਰ ਰੁਪਈਏ।
ਹਾਂਜੀ,
ਚੈੱਕ ਕਰੀ ਜਾਓ। ਤੇ ਦੋ ਦੋ ਸੂਟ ਹੀ ਕਵਲ ਧਿਆਨ ਨਾਲ ਖੋਲੀ, ਇਕੱਠੇ ਹੀ ਕਟਿੰਗ ਨਹੀਂ ਹੋਈ ਅਜੇ।
ਠੀਕ ਠੀਕ। ਆਹ ਸਾਡਾ ਪਹਿਲਾ ਸੂਟ ਬਹੁਤ ਸੋਹਣਾ ਕਲਰ ਹੈ ਤੇ ਪ੍ਰਿੰਟ ਹੀ ਬਹੁਤ ਸੋਹਣਾ ਵਾ।
ਆ ਲਓ ਜੀ, ਪਹਿਲਾ ਕਲਰ ਆ ਗਿਆ ਜੇ ਰਾਇਲ ਬਲੂ, ਰਾਇਲ ਬਲੂ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣੀ। ਤੇ ਇਹਦਾ ਕੱਪੜਾ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਵੇਖੋ ਜੀ, ਕੱਪੜਾ ਬਹੁਤ ਜ਼ਿਆਦਾ ਪਿਆਰਾ ਤੇ ਸੌਫਟ ਆ। ਤੇ ਇਹਦਾ ਰੇਟ ਆਊਗਾ ਜੇ ਚਾਰ ਸੌ ਪਝੱਤਰ ਰੁਪਈਏ ਬਿਨਾਂ ਦੁਪੱਟੇ ਤੋਂ ਜੇ।
ਤੇ ਇਹਦੇ ਵਿੱਚ ਆ ਗਿਆ ਨੈਕਸਟ ਕਲਰ,
ਆ ਲਓ ਜੀ, ਦੂਜਾ ਕਲਰ ਆ ਗਿਆ ਇਹਦੇ ਵਿੱਚ ਲਾਈਟ ਮਹਿੰਦੀ ਸ਼ੇਡ।
ਬਹੁਤ ਸੋਹਣਾ ਕਲਰ, ਪਿਸਤਾ ਤੇ ਮਹਿੰਦੀ ਦਾ ਕੰਬੀਨੇਸ਼ਨ ਹੈ।
ਹਾਂ, ਇਹਦੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਭੇਜੀ ਜਾਇਓ। ਪੇਮੈਂਟ ਜਿਹੜੀ ਜੇ ਇਹਨਾਂ ਦੀ ਆਨਲਾਈਨ ਐਡਵਾਂਸ ਜੇ, ਤੇ ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ।
ਤੇ ਇਹਦੇ ਵਿੱਚ ਹੈਗਾ ਬਲੈਕ ਤੇ ਗ੍ਰੇ,
ਆ ਲਓ ਜੀ, ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ ਵੇਖ ਲਓ।
ਬਹੁਤ ਸੋਹਣਾ ਡਿਜ਼ਾਈਨ ਹੈ।
ਚੁੱਕ ਹਾਂ ਕਵਲ, ਭਲਾ ਜਾਨ ਹੈਗੀ ਤੇਰੀ ਬਾਂਹ 'ਚ ਕਿ ਨਹੀਂ?
ਹੈਗੀ ਆ ਪਰ ਦੋ ਸੂਟ ਨਾ ਭਾਰੇ ਲੱਗਣ ਡਿਆ।
ਹਾਂ, ਇਦਾਂ ਇਧਰੋਂ ਇਦਾਂ ਕਰ ਦਿਆ, ਇੱਥੇ ਦੋਵਾਂ ਹੱਥਾਂ ਨਾਲ ਫੜ, ਇਧਰੋਂ ਸਿਰੇ ਤੋਂ ਇਦਾਂ, ਇਧਰ ਨੂੰ ਖੋਲਤਾ ਇਹਨੂੰ, ਇਧਰ ਨੂੰ ਇਦਾਂ ਇਦਾਂ ਦਿਖਾਤਾ।
ਇਹ ਤਾਂ ਇਹਦਾ। ਹਾਂਜੀ, ਠੀਕ ਹੈ।
ਵੇਖਿਆ, ਵਧੀਆ ਹੋ ਗਿਆ ਨਾ?
ਹਾਂਜੀ, ਬਹੁਤ ਸੋਹਣਾ ਸੂਟ ਹੈ,
ਚਲੋ ਜੀ, ਇਹਦੇ ਵਿੱਚ ਆ ਗਿਆ ਅੱਗੇ ਆਪਣੇ ਕੋਲ ਕਲਰ ਆ ਗਿਆ ਰੈੱਡ, ਰੈੱਡ ਦੇ ਨਾਲ ਆ ਗਿਆ ਜੇ ਪਿੰਕ ਦਾ ਮੈਚਿੰਗ ਤੇ ਕੰਟਰਾਸਟ।
ਕੰਟਰਾਸਟ ਬਹੁਤ ਸੋਹਣਾ।
ਸੂਟ ਤੁਹਾਨੂੰ ਆਪਾਂ ਐਂਡ ਤੱਕ ਦਿਖਾਉਣੇ, ਐਂਡ ਲੈਵਲ ਦਾ ਘੈਂਟ ਘੈਂਟ ਸੂਟ।
ਇਹ ਹੁਣ ਆ ਗਏ ਦੋ ਦੋ ਸੂਟ। ਕੀ ਹੁਣ ਤੇ ਦੋ ਦੋ ਸੂਟ ਵੀ ਲੈ ਸਕਦੇ, ਜੇ ਕਿਤੇ ਸੇਮ ਬਣਾਉਣਾ ਤੇ ਉਹ ਵੀ ਲੈ ਸਕਦੇ ਆ।
ਸੇ ਹਾਂ, ਇਹ ਮਿਲ ਜਾਣਗੇ ਸੂਟ, ਕੋਈ ਗੱਲ ਨਹੀਂ। ਆ ਲਓ ਜੀ, ਅੱਗੇ ਹੁਣ ਪ੍ਰਿੰਟ ਵੇਖੀ ਜਾਓ ਤੁਸੀਂ ਸਾਰੇ ਪ੍ਰਿੰਟ ਜਿਹੜੇ ਜੇ ਬਹੁਤ ਟੌਪ ਦੇ ਜੇ।
ਵੀ ਦੋ ਦੋ ਆ।
ਸਾਰੇ ਸਾਰੇ ਦੋ ਦੋ ਨੇ।
ਹਾਂਜੀ, ਸਾਰਾ ਦੋ ਦੋ ਹੀ ਆ।
ਹਾਂ ਹਾਂ, ਹੈ ਤਾਂ ਚਾਰ ਚਾਰ ਆ, ਕਟਿੰਗ ਦੋ ਦੋ ਦੀ ਕਰਾਈ ਇਹਦੀ, ਬਾਅਦ ਵਿੱਚ ਉਹ ਹੁੰਦੇ ਨਹੀਂਗੇ।
ਠੀਕ ਹੈ, ਠੀਕ ਹੈ। ਹਾਂਜੀ,
ਆ ਲਓ ਜੀ,
ਵਾਈਟ, ਬਲੈਕ, ਗ੍ਰੀਨ ਕੰਬੀਨੇਸ਼ਨ।
ਬਹੁਤ ਜ਼ਿਆਦਾ ਸੋਹਣਾ ਚਾਰਟ ਜੇ, ਕਲਰ ਬਹੁਤ ਜ਼ਿਆਦਾ ਪਿਆਰੇ ਜੇ, ਬਿਨਾਂ ਦੁਪੱਟੇ ਤੋਂ ਜੇ, ਤੇ ਕੱਪੜਾ ਕਾਟਨ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਜੇ।
ਹੂੰ
ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ ਚਾਰ ਸੌ ਤੇ ਪਝੱਤਰ ਰੁਪਈਏ, ਸ਼ਿਪਿੰਗ ਫ੍ਰੀ ਜੇ।
ਹਾਂਜੀ, ਠੀਕ ਹੈ।
ਥੱਲੇ ਹੋਰ ਹੈਗੀ ਇੱਕ ਲੇਅਰ ਇਦਾਂ
ਹਾਂਜੀ, ਇਹਦੇ ਵਿੱਚ ਆ ਗਿਆ ਯੈਲੋ ਦਾ।
ਅੱਛਾ ਕੋਈ ਮਾੜਾ ਜਿਹਾ। ਹਾਂ, ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਵਿੱਚ ਲੈਮਨ ਸ਼ੇਡ, ਪਿਸਤਾ, ਗ੍ਰੇ, ਬਲੈਕ, ਇਹਦੇ ਨਾਲ ਜਿਹੜਾ ਮਰਜ਼ੀ ਦੁਪੱਟਾ ਜਿਹੜਾ ਤੁਸੀਂ ਆਪਣੇ ਕੋਲੋਂ ਮੈਚ ਕਰ ਸਕਦੇ ਜੇ। ਘਰ 'ਚ ਆਮ ਦੁਪੱਟੇ ਹੁੰਦੇ ਹੀ ਆ, ਜਿੰਨੇ ਇਹਦੇ ਵਿੱਚ ਕਲਰ ਆ ਕੋਈ ਨਾ ਕੋਈ ਦੁਪੱਟਾ ਤੇ ਹੈਗਾ ਹੀ ਆ।
ਇੰਨੇ ਜਿੰਨੇ ਕਲਰ ਕੋਈ ਨਾ ਕੋਈ ਦੁਪੱਟਾ ਤੇ ਹੋਊਗਾ ਹੀ ਘਰ ਵਿੱਚ।
ਇਹ ਕਰਕੇ ਤੁਹਾਡਾ ਫਾਇਦਾ ਕਰ ਦਿੰਦੇ ਆਪਾਂ ਚਾਰ ਸੌ ਪਝੱਤਰ ਰੁਪਈਆਂ ਦੇ ਵਿੱਚ ਬਿਨਾਂ ਦੁਪੱਟੇ ਤੋਂ ਫ੍ਰੀ ਸ਼ਿਪਿੰਗ ਦੇ ਨਾਲ। ਘਰ ਬਹਿ ਕੇ ਆਰਡਰ ਕਰ ਸਕਦੇ ਜੇ ਤੁਸੀਂ ਬੜੇ ਮਜ਼ੇ ਨਾਲ। ਆਨਲਾਈਨ ਆਪਾਂ ਤੁਹਾਨੂੰ ਭੇਜ ਦੇਵਾਂਗੇ, ਐਡਰੈਸ ਪ੍ਰੋਪਰ ਆਪਣਾ ਸਹੀ ਭੇਜਿਓ ਬਸ ਤੁਸੀਂ।
ਬਹੁਤ ਸੋਹਣੇ ਕਲਰ, ਸਾਰੇ ਪ੍ਰਿੰਟ ਬੜੇ ਸੋਹਣੇ ਆ।
ਵੇਖੇ ਕਵਲ ਨੇ ਵੀ ਨਹੀਂ ਕਿ ਪ੍ਰਿੰਟ ਹੁਣੇ ਹੀ ਖੋਲੇ ਅਸੀਂ ਸਾਰੇ ਹੀ,
ਘੈਂਟ ਪ੍ਰਿੰਟ ਆ।
ਕਵਲ ਤੋਂ ਚੋਰੀ ਖੋਲੇ ਸਾਰੇ।
ਇਹ ਸਿੰਪਲ ਸੂਟ ਬਣ ਕੇ ਬਹੁਤ ਸੋਹਣੇ ਲੱਗਣਗੇ।
ਬਹੁਤ ਘੈਂਟ ਲੱਗਣਗੇ, ਲੁੱਕ ਬਹੁਤ ਸੋਹਣੀ ਆਉਂਦੀ ਇਹਨਾਂ ਸੂਟਾਂ ਦੀ।
ਹਾਂ,
ਇਹ ਜਿਹੜੇ ਆ ਨਾ ਇਹ ਸੂਟ ਸਪੈਸ਼ਲੀ ਜਿਹੜੇ ਆ ਨਾ, ਇਹ dress, coat set, night suit, track suit, ਜੋ ਮਰਜ਼ੀ ਇਹਨਾਂ ਦਾ ਬਣਵਾ ਲਓ ਤੁਸੀਂ, ਉਹਨਾਂ ਵਾਸਤੇ ਹੀ ਆ ਸਪੈਸ਼ਲ ਜਿਹੜੇ ਆ।
ਜੋ ਮਰਜ਼ੀ ਬਣਾਓ, ਅੱਜ ਕੱਲ੍ਹ ਤੇ ਬੜਾ ਕੁਝ ਬਣ ਜਾਂਦਾ ਹੁਣ ਤੇ।
ਇਹ ਸਪੈਸ਼ਲ ਜਿਹੜਾ ਆ ਇਹ ਡਰੈਸ ਮਟੀਰੀਅਲ ਆ, ਇਹਨੂੰ ਸੂਟ ਬਣਾ ਲਓ, ਡਰੈਸਿਸ ਬਣਾ ਲਓ, ਗਾਊਨ, ਜੋ ਮਰਜ਼ੀ ਬਣਾਈ ਜਾਓ ਇਹਨਾਂ ਦਾ।
ਸੂਟ ਤੇ ਹੈਗਾ ਹੀ ਹੈਗਾ ਨਾ, ਫਿਰ ਅੱਗੇ ਜੋ ਤੁਹਾਡੀ ਜੀ ਕਰਦਾ। ਹੁਣ ਕੋਟ ਸੈੱਟ ਚੱਲਣ ਡੇ ਅੱਜ ਕੱਲ੍ਹ, ਗਾਊਨ ਡਰੈਸ ਬਣਾਓ।
ਹਾਂ, ਆ ਵੀ ਚੈੱਕ ਕਰੋ, ਫਰੋਜੀ, ਫਰੋਜੀ ਦੇ ਨਾਲ ਰੈੱਡ, ਸਕਾਈ, ਸਕਾਈ ਦੇ ਨਾਲ ਮੋਰ ਪੰਖੀਆ ਤੇ ਨਾਲ ਬਰਾਊਨ, ਬਹੁਤ ਜ਼ਿਆਦਾ ਕੰਟਰਾਸਟ ਨੇ ਇਹਦੇ ਵਿੱਚ ਵੀ।
ਵਿੱਚ ਰੈੱਡ, ਬਹੁਤ ਸੋਹਣਾ ਕੰਟਰਾਸਟ।
ਤੇ ਆਹ ਲਓ ਜੀ, ਇਹ ਆ ਗਿਆ ਜੀ ਨੈਕਸਟ ਕਲਰ।
ਸਾਰੇ ਕਲਰ ਬੜੇ ਸੋਹਣੇ ਆ।
ਇਹ ਵੀ ਸਾਰਾ ਜਿਹੜਾ ਜੇ ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਰੇਟ ਵੀ ਫ੍ਰੀ ਵਾਲਾ ਹੀ ਜੇ, ਚਾਰ ਸੌ ਪਝੱਤਰ ਰੁਪਈਆਂ ਦਾ ਸੂਟ ਜੇ ਵਿਦ ਸ਼ਿਪਿੰਗ, ਸ਼ਿਪਿੰਗ ਵੀ ਨਾਲ ਜੇ।
ਆਹ ਪ੍ਰਿੰਟ ਵੀ ਕਿੱਡਾ ਸੋਹਣਾ।
ਇਹ ਤੁਹਾਨੂੰ ਮਿਲਣਗੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ।
ਰੇਟ ਆਊਗਾ ਜੇ ਚਾਰ ਸੌ ਪਝੱਤਰ ਰੁਪਈਏ। ਇਹ ਸਾਡੇ ਕੋਲ ਦੁਕਾਨ ਤੇ ਵੀ ਸਾਰਾ ਸਟਾਕ ਜਿਹੜਾ ਜੇ ਅਵੇਲੇਬਲ ਆ, ਤੁਸੀਂ ਲੈ ਸਕਦੇ ਜੇ। ਤੇ ਇੱਕ ਬੇਨਤੀ ਆ ਉਹਨਾਂ ਭੈਣਾਂ ਨੂੰ, ਉਹਨਾਂ ਕਸਟਮਰ ਨੂੰ, ਸਾਡੀਆਂ ਜਿਹੜੀਆਂ ਵੀਡੀਓ ਵੇਖ ਕੇ ਸੂਟ ਲੈਣ ਆਉਂਦੇ ਆ, ਪਲੀਜ਼ ਇਸ ਗੱਲ ਦਾ ਖਿਆਲ ਰੱਖਿਆ ਕਰੋ ਕਿ ਵੀਡੀਓ ਜ਼ਰੂਰ ਵੇਖਿਆ ਕਰੋ ਵੀ ਕਦੋਂ ਦੀ ਆ।
ਹੂੰ
ਜਿੱਦਾਂ ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਜਾਂ ਦਸ ਦਿਨ ਪਹਿਲਾਂ ਦੀ। ਹੁਣ ਕੱਲ੍ਹ ਪਰਸੋਂ ਸਾਲ ਪੁਰਾਣੀ ਵੀਡੀਓ ਵੇਖ ਕੇ ਕਸਟਮਰ ਆਣ ਕੇ ਮੇਰੇ ਨਾਲ ਬਹਿਸਣ ਡਿਆ, ਕਹਿੰਦੇ ਸਾਢੇ ਪੰਜ ਸੌ ਵਾਲੇ ਸੂਟ ਦਿਓ ਜਿਹੜੇ ਤੁਸੀਂ ਕਾਟਨ ਦੇ ਪਾਏ ਸੀਗੇ। ਮੈਂ ਕਿਹਾ ਮੈਨੂੰ ਸਕਰੀਨਸ਼ਾਟ ਵਿਖਾ ਦਿਓ, ਮੈਂ ਦੇ ਦਿੰਦਾ ਤੁਹਾਨੂੰ।
ਆ ਤਾਂ ਹੁਣ
ਮੈਂ ਕਦੋਂ ਕਹਿਣ ਡਿਆ? ਕਹਿੰਦੇ ਤੁਸੀਂ ਜਿਹੜੀ ਚੀਜ਼ ਕਹਿੰਦੇ ਜੇ ਤੁਸੀਂ ਦਿੰਦੇ ਨਹੀਂ।
ਉਹ ਹੁੰਦੀ ਹੁੰਦੀ ਹੈ ਕਿੱਥੋਂ।
ਮੈਂ ਕਿਹਾ ਇਦਾਂ ਹੁਣ ਪਿਛਲੇ ਸਾਲ ਵਾਲੀ ਤੁਹਾਨੂੰ ਮੈਂ ਉਹ ਅੱਜ ਕਿੱਥੋਂ ਦੇ ਦਾਂ?
ਇਹ ਪਿਛਲੇ ਸਾਲ ਦੀ ਗੱਲ ਕਰਨੀ ਕਿ ਤੇ ਦੋ ਦਿਨ ਜਾਂ ਤਿੰਨ ਦਿਨ ਦਾ, ਸੋ ਉਹ ਵੀ ਨਹੀਂ ਕਿਟਾ ਮਿਲਦਾ।
ਉਹ ਵੀ ਕਈ ਵਾਰੀ ਸਟਾਕ ਨਹੀਂ ਮਿਲਦਾ। ਪਲੀਜ਼ ਬੇਨਤੀ ਇਹ ਆ ਕਿ ਵੀਡੀਓ ਜ਼ਰੂਰ ਵੇਖਿਆ ਕਰੋ ਵੀ ਕਿਹੜੀ ਆ, ਹੁਣ ਦੀ ਆ ਕਿ ਪੁਰਾਣੀ ਆ। ਲੇਟੈਸਟ ਵੀਡੀਓ ਚੈੱਕ ਕਰੋ, ਲੇਟੈਸਟ ਡਿਜ਼ਾਈਨ ਤੁਹਾਨੂੰ ਦਿਆ ਕਰਾਂਗੇ ਆਪਾਂ, ਤੇ ਉਹੀ ਸੂਟ ਜਿਹੜੇ ਉਹੀ ਤੁਹਾਨੂੰ ਦੁਕਾਨ ਤੇ ਮਿਲਿਆ ਕਰਨਗੇ।
ਆਹ ਪ੍ਰਿੰਟ ਦੇਖੋ
ਪੁਰਾਣਾ ਸਟਾਕ ਜਿਹੜਾ ਜੇ ਉਹਦੇ ਵਾਸਤੇ ਮਾਫੀ।
ਫੇਰ ਤੋਂ ਬਹੁਤ ਸੋਹਣਾ ਪ੍ਰਿੰਟ ਆ ਵੀ।
ਪ੍ਰਿੰਟ ਵੇਖੀ ਜਾਓ ਬਸ ਤੁਸੀਂ ਸਾਰੇ, ਅੱਜ ਦੇ ਬਹੁਤ ਟੌਪ ਦੇ ਪ੍ਰਿੰਟ ਜੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਜੇ।
ਆਲ ਓਵਰ ਸੂਟ।
ਆਲ ਓਵਰ ਜੇ, ਦੁਪੱਟਿਆਂ ਤੋਂ ਬਿਨਾਂ ਜੇ।
ਤੇ ਆ ਜਿਹੜਾ ਲਾਸਟ ਆ ਸੂਟ,
ਆ ਲਓ ਜੀ, ਇਹ ਆ ਗਿਆ ਲਾਸਟ ਤੇ ਘੈਂਟ। ਇਹਦੇ ਵਿੱਚ ਕਲਰ ਕੰਬੀਨੇਸ਼ਨ ਕੰਟਰਾਸਟ ਵੇਖ ਸਕਦੇ ਜੇ ਤੁਸੀਂ, black, mustard, ਹਾਂ, ਮਹਿਰੂਨ, ਬਹੁਤ ਜ਼ਿਆਦਾ ਜਿਹੜੇ ਆ ਇਹਦੇ ਵਿੱਚ ਕੰਟਰਾਸਟ ਜਿਹੜੇ ਨੇ ਬਹੁਤ ਹੀ ਸੋਹਣੇ ਸੋਹਣੇ ਨੇ।
mehndi black, mustard, off white. ਹੂੰ ਹਾਂਜੀ
ਤੇ ਇਹ ਸਾਰਾ ਸਟਾਕ ਜਿਹੜਾ, ਸਾਰੀ ਵੀਡੀਓ ਜਿਹੜੀ ਹੈ ਇਹ ਆਪਾਂ ਤੁਹਾਨੂੰ ਦਿਖਾਤੀ ਆ। ਰੇਟ ਹੈਗਾ ਇਹ ਇੱਕ ਦਾ ਚਾਰ ਸੌ ਪੰਜਾਹ ਰੁਪਈਏ ਤੇ ਕੁਝ ਸੂਟਾਂ ਦਾ ਹੈਗਾ ਸੀਗਾ ਚਾਰ ਸੌ ਪਝੱਤਰ ਰੁਪਈਏ।
ਹਾਂਜੀ।
ਤੇ ਫਿਰ ਤੁਹਾਨੂੰ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਤੇ ਅਗਲੇ ਲਾਈਵ ਦੇ ਵਿੱਚ। ਸਾਡੇ ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।